ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਨੂੰ ਲੈ ਕੇ ਵਿਧਾਇਕ ਅਮੋਲਕ ਸਿੰਘ ਨੇ ਵੀਰਪਾਲ ਕੌਰ ਦੇ ਹੱਕ ਦੇ ਵਿੱਚ ਕੀਤਾ ਚੋਣ ਪ੍ਰਚਾਰ। ਜਾਣਕਾਰੀ ਅਨੁਸਾਰ ਰੋੜੀ ਕਪੂਰਾ ਜ਼ੋਨ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਧਰਮਜੀਤ ਸਿੰਘ ਰਾਮੇਆਣਾ, ਪੰਜਾਬ ਸੀਵਰੇਜ ਬੋਰਡ ਦੇ ਵਾਈਸ ਚੇਅਰਮੈਨ ਦੀ ਧਰਮ ਪਤਨੀ ਵੀਰਪਾਲ ਕੌਰ ਦੇ ਹੱਕ ਦੇ ਵਿੱਚ ਅੱਜ ਹਲਕਾ ਵਿਧਾਇਕ ਸਰਦਾਰ ਅਮੋਲਕ ਸਿੰਘ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਤੂਫਾਨੀ ਦੌਰਾ ਕੀਤਾ ਅਤੇ ਲੋਕਾਂ ਨੂੰ ਸੰਬੋਧਨ ਕੀਤਾ ਗਿਆ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਲਗਾਤਾਰ ਵਿਕਾਸ ਦੇ ਕੰਮ ਕਰ ਰਹੀ ਹੈ, ਜਿਸ ਤੋਂ ਵਿਰੋਧੀ ਬੁਖਲਾਹਟ ਵਿੱਚ ਆ ਕੇ ਤਰ੍ਹਾਂ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਨਜ਼ਰ ਆ ਰਹੇ ਹਨ। ਉਹਨਾਂ ਕਿਹਾ ਕਿ ਜੋ ਰਹਿੰਦੇ ਕੰਮ ਹਨ, ਉਹਨਾਂ ਨੂੰ ਵੀ ਜਲਦ ਪੂਰਾ ਕਰ ਦਿੱਤਾ ਜਾਵੇਗਾ ਅਤੇ ਤੁਸੀਂ ਡਟ ਕੇ ਵੀਰਪਾਲ ਕੌਰ ਦੀ ਮਦਦ ਕਰਨੀ ਹੈ, ਜੋ ਕਿ ਇੱਕ ਬਹੁਤ ਹੀ ਇਮਾਨਦਾਰ ਪਰਿਵਾਰਕ ਮੈਂਬਰਾਂ ਵਿੱਚੋਂ ਹਨ। ਆਓ ਸੁਣਦੇ ਹਾਂ ਕੀ ਕਹਿਣਾ ਹੈ ਵਿਧਾਇਕ ਅਮੋਲਕ ਸਿੰਘ ਦਾ।
ਸਾਹਿਬ ਸਾਰਿਆਂ ਨਾਲ ਫਤਿਹ ਦੀ ਸਾਂਝ ਪਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਦੇ ਕੰਨੀਓ ਤਾਂ ਕੋਈ ਕਸਰ ਛੱਡੀ ਨਹੀਂ, ਪਰ ਫਿਰ ਵੀ ਥੋੜੇ ਕੁ ਦਿਨ ਹੋ ਗਏ, ਮੈਨੂੰ ਲੱਗਦਾ ਵੀ ਧਿਆਨ ਚ ਲਿਆਂਦਾ ਸੀਗਾ ਸਾਡੀ ਟੀਮ ਨੇ, ਦੋ ਕੁ ਗਲੀਆਂ ਤੇ ਇੱਕ ਉਹ ਸੜਕ ਰਹਿੰਦੀ ਹੈ ਸ਼ਾਇਦ, ਹਨਾ, ਕੱਲੀ ਉਹੀ ਹੈ, ਸੋ ਉਹ ਵੀ ਹੋ ਜਾਊਗੀ। ਵੈਸੇ ਮੈਂ ਤੁਹਾਨੂੰ ਮੋਟੀਆਂ-ਮੋਟੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਅਸੀਂ ਤੁਹਾਡੇ ਪਿੰਡ ਨੂੰ ਦਿੱਤੀਆਂ, ਉਹ ਮੈਂ ਤੁਹਾਨੂੰ ਥੋੜੀਆਂ ਜਿਹੀਆਂ ਚੇਤੇ ਕਰਾ ਦਾਂ। ਇੱਕ ਖਾਲਾ ਬਣ ਰਿਹਾ, ਦੋ ਕਿਲੋਮੀਟਰ ਦੇ ਨੇੜੇ ਹੋਊਗਾ ਉਹ, ਹਨਾ, ਜ਼ਿਆਦੇ ਸਾਢੇ ਤਿੰਨ ਕਰੋੜ ਰੁਪਏ ਦਾ ਖਾਲਾ ਬਣ ਰਿਹਾ, ਜਿਹੜਾ ਚਾਲੀ ਸਾਲ ਪਹਿਲਾਂ ਦਾ ਬਣਿਆ ਵਾ, ਬਣਿਆ ਹੈ ਹੀ ਨਹੀਂ ਸੀ, ਮਤਲਬ ਚਾਲੀ ਸਾਲ ਹੋ ਗਏ ਉਹਨੂੰ ਬਣੇ। ਸਕੂਲ ਦੇ ਵਿੱਚ ਵੀ ਗ੍ਰਾਂਟ ਆਈ ਸਰਕਾਰ ਕੰਨੀਓ, ਮੁੰਡਿਆਂ ਦੇ ਗਰਾਊਂਡ ਵਾਸਤੇ ਗਿਆਰਾਂ ਲੱਖ ਰੁਪਈਆ ਦਿੱਤਾ, ਪੰਚਾਇਤ ਘਰ ਵਾਸਤੇ ਵੀਹ ਲੱਖ ਰੁਪਈਆ ਦਿੱਤਾ, ਛੱਪੜ ਦਾ ਵੀ ਅੱਧਾ ਕੁ ਕੰਮ ਹੋ ਗਿਆ, ਅੱਧਾ ਕੁ ਰਹਿੰਦਾ, ਠੀਕ ਹੈ। ਕਾਸਮ ਭੱਟੀ ਵਾਲੀ ਸੜਕ ਉਧਰਲੇ ਪਾਸਿਓਂ ਫਿਰਨੀ ਦੇ ਨਾਲ ਨਾਲ ਉਹ ਸਾਰੀ ਉਹ ਬਣਾਈ ਹੈ। ਮਹੱਲਾ ਕਲੀਨਿਕ ਵੀ ਆਪਣੇ ਪਿੰਡ 'ਚ ਬਣਾਇਆ। ਸੋ ਮੋਟਾ ਮੋਟਾ ਢਾਈ ਤਿੰਨ ਕਰੋੜ ਰੁਪਈਆ ਜਿਹੜਾ ਅਸੀਂ ਪਿੰਡ ਨੂੰ ਦੇ ਚੁੱਕੇ ਹਾਂ ਹੁਣ ਤੱਕ। ਸੋ ਆਉਣ ਵਾਲੇ ਸਮੇਂ 'ਚ ਵੀ ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਹੈ, ਸਾਨੂੰ ਜਦੋਂ ਵੀ ਅਸੀਂ ਦੱਸੋਗੇ, ਚੀਜ਼ ਕਰਨ 'ਚ, ਬਣਾਉਣ 'ਚ ਦੇਰੀ ਜ਼ਰੂਰ ਹੋ ਸਕਦੀ ਹੈ, ਪਰ ਐ ਨਹੀਂ ਹੋਊਗਾ ਵੀ ਉਹ ਕੰਮ ਨਹੀਂ ਹੋਊ, ਕਿਉਂਕਿ ਮਤਾ ਪਾਉਣ ਤੇ, ਐਸਟੀਮੇਟ ਬਣਾਉਣ ਤੇ, ਪਾਸ ਕਰਾਉਣ ਤੇ, ਪੈਸੇ ਸੈਂਕਸ਼ਨ ਕਰਾਉਣ ਤੇ ਵਾਹ ਵਾਹ ਕਾਸੇ ਤੇ ਟਾਈਮ ਜ਼ਰੂਰ ਲੱਗ ਜਾਂਦਾ, ਪਰ ਐ ਨਹੀਂ ਹੋਊਗਾ ਵੀ ਉਹ ਕੰਮ ਨਹੀਂ ਹੋਊ। ਅਸੀਂ ਕਦੇ ਵੀ ਕਿਸੇ ਦੇ ਪਿੰਡ ਦਾ ਸਾਂਝਾ ਕੰਮ, ਜਿਹਦੇ ਲੋਕ ਹਿੱਤਾਂ ਦੇ ਲਈ ਹੋਏ, ਲੋਕਾਂ ਦੀ ਭਲਾਈ ਲਈ ਹੋਵੇ, ਸਾਂਝਾ ਕੰਮ ਹੋਵੇ, ਅਸੀਂ ਕਦੇ ਨਹੀਂ ਰੁਕਣ ਦਿੱਤਾ। ਹੋ ਸਕਦਾ ਕਿਸੇ ਦਾ ਨਿੱਜੀ ਕੰਮ ਰਹਿ ਗਿਆ ਹੋਵੇ ਸਾਡੇ ਤੋਂ, ਪਰ ਸਾਂਝਾ ਕੰਮ ਨਹੀਂ ਅਸੀਂ ਕਦੇ ਰੁਕਣ ਦਿੱਤਾ। ਸੋ ਮੇਰੀ ਇਹੀ ਬੇਨਤੀ ਹੈ ਤੁਹਾਨੂੰ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਵੋਟਾਂ ਮੰਗੀਆਂ ਸੀ, ਅਸੀਂ ਪੰਜ ਚੀਜ਼ਾਂ ਕਹੀਆਂ ਸੀਗੀਆਂ: ਬਿਜਲੀ, ਸਿਹਤ ਸਹੂਲਤਾਂ, ਸਿੱਖਿਆ, ਰੁਜ਼ਗਾਰ ਤੇ ਹਜ਼ਾਰ ਰੁਪਈਆ, ਜਿਹਦੇ ਚੋਂ ਚਾਰ ਜਿਹੜੀਆਂ ਸਿਹਤ ਸਹੂਲਤਾਂ ਦੇ ਤੌਰ ਤੇ ਤੁਹਾਡੇ ਪਿੰਡ ਮਹੱਲਾ ਕਲੀਨਿਕ ਬਣ ਗਿਆ। ਸਿੱਖਿਆ ਵਾਸਤੇ ਅਸੀਂ ਸਕੂਲ ਦੇ ਵਿੱਚ ਗ੍ਰਾਂਟ ਦਿੱਤੀ ਆ, ਵਧੀਆ ਤਰੀਕੇ ਨਾਲ ਬਣਾਇਆ, ਸੱਤਰ ਅੱਸੀ ਲੱਖ ਰੁਪਈਆ ਆ ਗਿਆ ਪ੍ਰਾਇਮਰੀ ਸਕੂਲ ਦੇ ਵਿੱਚ, ਸੱਤਰ ਅੱਸੀ ਲੱਖ ਰੁਪਈਆ।